ਗੁਰਾਇਆ 'ਚ ਗੱਡੀ ਦਾ ਟਾਇਰ ਫਟਣ ਕਾਰਨ ਹੋਇਆ ਹਾਦਸਾ, ਹਾਦਸੇ 'ਚ 05 ਲੋਕ ਜ਼ਖਮੀ, ਇੱਕ ਦੀ ਹਾਲਤ ਨਾਜ਼ੁਕ। ਗੁਰਾਇਆ ਨੈਸ਼ਨਲ ਹਾਈਵੇ ਤੇ ਗੱਡੀ ਦਾ ਟਾਇਰ ਫਟਣ ਕਾਰਨ ਵਾਪਰੇ ਸੜਕ ਹਾਦਸੇ 'ਚ ਇੱਕ ਪਰਿਵਾਰ ਦੇ ਪੰਜ ਦੇ ਕਰੀਬ ਮੈਂਬਰ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚ ਇੱਕ ਦੀ ਹਾਲਤ ਨਾਜ਼ੁਕ ਦੇਖਦੇ ਹੋਏ ਡੀਐਮਸੀ ਹਸਪਤਾਲ ਲੁਧਿਆਣਾ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਏਐਸਆਈ ਸਰਬਜੀਤ ਸਿੰਘ ਨੇ ਦੱਸਿਆ, ਗੁਰਾਇਆ ਬੱਸ ਸਟੈਂਡ ਓਵਰ ਬ੍ਰਿਜ ਤੇ ਅੰਮ੍ਰਿਤਸਰ ਤੋਂ ਯਮੁਨਾਨਗਰ ਜਾ ਰਹੀ ਐਕਸਯੂਵੀ ਗੱਡੀ ਹਾਦਸਾਗ੍ਰਸਤ ਹੋ ਗਈ। ਹਾਦਸੇ ਕਈ ਲੋਕ ਜ਼ਖਮੀ ਹੋਏ, ਜਿਨ੍ਹਾਂ ਨੂੰ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਮੁੱਢਲੀ ਸਹਾਇਤਾ ਲਈ ਹਸਪਤਾਲ ਪਹੁੰਚਾ ਦਿੱਤਾ। ਜ਼ਖਮੀਆਂ ਦੀ ਪਹਿਚਾਣ ਅਮਰੀਕ ਸਿੰਘ ਪੁੱਤਰ ਗੁਰਚਰਨ ਸਿੰਘ, ਕਮਲ ਅਰੋੜਾ ਪਤਨੀ ਅਮਰੀਕ ਸਿੰਘ, ਫਤਿਹ ਪੁੱਤਰ ਅਮਰੀਕ ਸਿੰਘ, ਪੁਸ਼ਪਿੰਦਰ ਕੌਰ ਪਤਨੀ ਗੁਰਚਰਨ ਸਿੰਘ ਵਾਸੀ ਯਮੁਨਾਨਗਰ ਤੇ ਅੰਮ੍ਰਿਤ ਕੌਰ ਪਤਨੀ ਅਮਰਜੀਤ ਸਿੰਘ ਵਾਸੀ ਰੁੜਕੀ ਵਜੋਂ ਹੋਈ ਹੈ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਪਹੁੰਚਾ ਦਿੱਤਾ ਗਿਆ ਹੈ। ਰਿਪੋਰਟ ਅਜੇ ਸਿੰਘ ਨਾਗੀ।
ਅੱਜ ਗੁਰਾਇਆ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਹੋਇਆ। ਇੱਕ ਕਾਰ ਜਲੰਧਰ ਤੋਂ ਜਮੁਨਾਨਗਰ ਜਾ ਰਹੀ ਸੀ, ਜਿਸ ਦੇ ਵਿੱਚ ਚਾਰ ਲੋਕ ਸਵਾਰ ਸੀ, ਜਿਸ ਦੇ ਵਿੱਚ ਕਿ ਇੱਕ ਲੇਡੀਜ਼ ਦੇ ਜ਼ਿਆਦਾ ਸੱਟ ਲੱਗੀ ਸੀ, ਉਸ ਨੂੰ ਪਹਿਲਾਂ ਹਸਪੀਟਲ ਭੇਜ ਦਿੱਤਾ ਸੀ। ਉਸ ਤੋਂ ਬਾਅਦ ਐਸਐਸ ਦੀ ਟੀਮ ਇੱਥੇ ਆਈ ਤੇ ਬਾਕੀ ਬੰਦਿਆਂ ਨੂੰ ਵੀ ਉਹਨਾਂ ਦੀ ਗੱਡੀ ਵਿੱਚ ਬਿਠਾਲ ਕੇ ਹਸਪੀਟਲ ਚੈੱਕ ਕਰਾਉਣ ਦੇ ਲਈ ਭੇਜ ਦਿੱਤਾ ਹੈ। ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਐਸਐਸਐਫ ਦੀ ਟੀਮ ਨੂੰ ਇੱਥੇ ਬਣਾਇਆ ਵਾ, ਜਿਸ ਦੇ ਨਾਲ ਕਿ ਲੋਕਾਂ ਦੀ ਜਾਨ ਮਾਲ ਦੀ ਬਹੁਤ ਰੱਖਿਆ ਹੋ ਰਹੀ ਆ। ਦੇਖੋ, 2 ਮਿੰਟ ਦੇ ਵਿੱਚ ਇਹ ਇੱਥੇ ਪਹੁੰਚ ਗਏ ਆ, ਉਹ ਲੈ ਕੇ ਉਹਨਾਂ ਨੂੰ ਡਾਕਟਰੀ ਦੀ ਮੁੱਢਲੀ ਸਹਾਇਤਾ ਦਿਵਾਉਣ ਲਈ ਲੈ ਕੇ ਗਏ ਆ। ਬਹੁਤ ਧੰਨਵਾਦ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਇੱਕ ਦੇ ਸੱਟ ਲੱਗੀ ਸੀ ਲੇਡੀਜ਼ ਦੇ, ਉਹਨੂੰ ਪਹਿਲਾਂ ਭੇਜ ਦਿੱਤਾ, ਬਾਕੀ ਐਸਐਸ ਦੀ ਟੀਮ ਲੈ ਗਈ ਆ। Thank you ਜੀ।
ਪੂਰੇ ਨਹੀਂ ਹੋਣਗੇ।
ਬਾਬਾ ਠੀਕ ਆ, ਉਹ ਨਹੀਂ, ਫਰੇਮ ਪੂਰਾ ਕੀਤਾ ਉਹਨਾਂ ਨੇ।
ਫਰੇਮ ਪੂਰਾ ਕੀਤਾ।
ਅੱਛਾ।
ਹਾਂਜੀ, ਕੀ ਐਕਸੀਡੈਂਟ ਦਾ ਕੀ ਸਾਰਾ ਮਾਮਲਾ ਸਰ?
ਇਹ ਅਮਰੀਕ ਸਿੰਘ ਸੀਗੇ ਜੀ, ਜਿਹੜੇ ਚਾਲਕ ਸੀਗੇ, ਅਮਰੀਕ ਸਿੰਘ ਸਨ ਆਫ ਗੁਰਚਰਨ ਸਿੰਘ। ਇਸ ਗੱਡੀ ਦੇ ਵਿੱਚ ਅਮਰੀਕ ਸਿੰਘ ਦੇ ਸਮੇਤ ਪੰਜ ਫੈਮਿਲੀ ਮੈਂਬਰ ਸੀਗੇ, ਟੋਟਲੀ ਪੰਜ ਜਣੇ ਸੀਗੇ, ਜਿਨ੍ਹਾਂ ਨੂੰ ਪੰਜੇ ਇੰਜਰਡ ਹੋਏ ਨੇ। ਸਾਡੀ ਫੋਰਸ ਨੇ, ਸਾਡੀ ਟੀਮ ਨੇ ਰਾਇਲ ਹਸਪੀਟਲ ਜਿਨ੍ਹਾਂ ਨੂੰ ਐਡਮਿਟ ਕਰਾਇਆ, ਜਿੱਥੋਂ ਉਹਨਾਂ ਦੀ ਵਾਈਫ ਜਿਹੜੀ ਆ ਉਹ ਥੋੜ੍ਹਾ ਸੀਰੀਅਸ ਹੋਣ ਕਰਕੇ ਉਹਨਾਂ ਨੂੰ ਡੀਐਮਸੀ ਰੈਫਰ ਕੀਤਾ ਗਿਆ। ਬਾਕੀ ਇਹਨਾਂ ਦੀ ਗੱਡੀ ਆ, ਗੱਡੀ ਇਹਨਾਂ ਦੀ ਅਸੀਂ ਕ੍ਰੇਨ ਮੰਗਵਾ ਕੇ ਜਿੱਥੇ ਕਹਿਣਗੇ ਉੱਥੇ ਉਹਨਾਂ ਦੀ ਪਹੁੰਚਾ ਦਾਂਗੇ। ਤੇ ਗੱਡੀ ਹਾਦਸਾ ਹੋਣ ਦਾ ਕਾਰਨ ਹੈ ਕਿ ਟਾਇਰ ਫਟ ਗਿਆ ਗੁਰਾਇਆਂ ਦੇ ਓਵਰ ਬ੍ਰਿਜ ਤੇ, ਬੱਸ ਸਟੈਂਡ ਵਾਲਾ ਓਵਰ ਬ੍ਰਿਜ ਤੇ ਟਾਇਰ ਫਟਣ ਕਾਰਨ ਇਹ ਗੱਡੀ ਦਾ ਨੁਕਸਾਨੀ ਗਈ ਹੈ ਜੀ।
ਕੋਈ ਜਾਨੀ ਨੁਕਸਾਨ ਵੀ ਹੋਇਆ ਜੀ?
ਨਹੀਂ, ਜਾਨੀ ਨੁਕਸਾਨ ਤੋਂ ਬਚਾਅ ਆ। ਉਸ ਤਰ੍ਹਾਂ ਮਤਲਬ ਜਿਹੜੇ ਇੰਜਰਡ ਹੋਏ ਨੇ ਪੰਜ ਫੈਮਿਲੀ ਮੈਂਬਰ ਸਮੇਤ ਚਾਲਕ ਦੇ।